ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਸਾਰਾ ਘਰ ਦਾ ਕੰਮ ਕੁਮ ਨਿਬੇੜ ਕੇ ਤੇ ਮੈਂ ਸਾਗ ਰੱਖਣ ਲੱਗੀ ਸੀ ਹੁਣ ਚੁੱਲ੍ਹੇ ਤੇ। ਤੇ ਸਾਗ ਜਿਹੜਾ ਉਹ ਸਵੇਰੇ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਧੋ ਲਿਆ ਸੀ। ਮੈਂ ਕੱਟਣ ਤੋਂ ਪਹਿਲਾਂ ਹੀ ਸਾਗ ਜਿਹੜਾ ਉਹ ਧੋ ਲੈਂਦੀ ਹੁੰਦੀ ਹਾਂ। ਸਾਗ ਵੀ, ਮੇਥੀ ਵੀ, ਪਾਲਕ ਵੀ ਚੰਗੀ ਤਰ੍ਹਾਂ ਧੋ ਲਈ ਸੀਗੀ। ਤੇ ਹੁਣ ਇਹ ਤੋੜੀ ਵੀ ਮੈਂ ਧੋ ਕੇ ਚੰਗੀ ਤਰ੍ਹਾਂ ਤੇ ਥੋੜ੍ਹਾ ਵਿੱਚ ਇਹਦੇ ਪਾਣੀ ਪਾ ਕੇ ਤੇ ਇਹਨੂੰ ਰੱਖ ਦਿੱਤਾ ਚੁੱਲ੍ਹੇ 'ਤੇ। ਜਦ ਤੱਕ ਪਾਣੀ ਸਾਗ ਕੱਟ ਹੁੰਦਾ, ਪਾਣੀ ਗਰਮ ਹੋ ਜਾਊਗਾ ਤੇ ਫਿਰ ਆਪਾਂ ਇਹ 'ਚ ਸਾਗ ਪਾ ਦਾਂਗੇ। ਤੇ ਇਹ ਜੀ ਪਾ ਦਈਏ ਆਪਾਂ ਸਾਗ ਜਿੰਨਾ ਕੁ ਕੱਟ ਹੋਇਆ। ਤੇ ਤੋੜੀ ਜਿਹੜੀ ਉਹ ਕਦੀ ਵੀ ਖਾਲੀ ਨਹੀਂ ਰੱਖੀ ਦੀ ਸੇਕ ਉੱਤੇ, ਤੇ ਨਹੀਂ ਤਾਂ ਟੁੱਟ ਜਾਂਦੀ ਹੈ, ਤਿੜਕ ਜਾਂਦੀ ਹੈ। ਸੋ ਇਸ ਲਈ ਮੈਂ ਪਾਣੀ ਪਾ ਕੇ ਫਿਰ ਰੱਖੀ ਸੀਗੀ ਚੁੱਲ੍ਹੇ ਉੱਤੇ। ਤੇ ਪਾਣੀ ਗਰਮ ਹੋ ਗਿਆ ਸੀ ਤੇ ਆਪਾਂ ਜਿੰਨਾ ਕੁ ਸਾਗ ਚੀਰਿਆ ਗਿਆ ਸੀ ਉਹ ਪਾ ਦਿੱਤਾ ਵਿੱਚ। ਹੁਣ ਜਿੱਦਾਂ ਜਿੱਦਾਂ ਸਾਗ ਚੀਰ ਹੋਊਗਾ ਤੇ ਆਪਾਂ ਨਾਲੋਂ ਨਾਲ ਜਿਹੜਾ ਉਹ ਤੋੜੀ ਵਿੱਚ ਸਾਗ ਜਿਹੜਾ ਉਹਨੂੰ ਪਾਈ ਜਾਵਾਂਗੇ। ਤੇ ਇੱਥੇ ਮੈਂ ਲੈਣ ਚਲੇ ਗਈ ਸੀ ਕਰਦ। ਮੈਂ ਕਿਹਾ ਓਨਾ ਚਿਰ ਮੈਂ ਕਰਦ ਦੇ ਨਾਲ ਉਹਨੂੰ ਕੀ ਕਹੀਦਾ ਪਾਲਕ ਤੇ ਮੇਥੀ ਆ ਜਿਹੜੀ ਉਹ ਉਹਨੂੰ ਕੀ ਕਹੀਦਾ ਕੱਟਦੀ ਹਾਂ। ਤੇ ਮੰਮੀ ਕੱਟਣ ਡਈ ਸੀਗੀ ਗੰਦਲਾਂ, ਮਤਲਬ ਕਿ ਸਾਗ ਦਾਤੀ ਨਾਲ। ਤੇ ਇਹ ਵੀ ਕੁਛ ਦਿਨ ਹੋ ਗਏ ਆ ਠੀਕ ਨਹੀਂ ਮਨੀ ਦੀ ਦਾਦੀ ਵੀ, ਤੇ ਮੈਨੂੰ ਵੀ ਬਹੁਤ ਮੁਸ਼ਕਲ ਹੁੰਦੀ ਇੱਦਾਂ ਸਾਰਾ ਕੰਮ ਜਿਹੜਾ ਹੋਰ ਇਹ ਕਰ ਲੈਂਦੀ ਆ ਮੰਮੀ, ਤੇ ਉਹ ਵੀ ਮੈਨੂੰ ਕਰਨਾ ਪੈਂਦਾ। ਤਾਂ ਸੋ ਮੇਰੀ ਸਿਹਤ ਵੀ ਹੋ ਤਾਂ ਕਾਫੀ ਠੀਕ ਗਈ ਆ, ਬਟ ਮੈਨੂੰ ਫਿਰ ਵੀ ਥੋੜ੍ਹੀ ਪ੍ਰੋਬਲਮ ਜਿਹੜੀ ਉਹ ਹੋ ਜਾਂਦੀ ਆ। ਤੇ ਇਸ ਕਰਕੇ ਥੋੜ੍ਹਾ ਜਿਹਾ ਮੈਂ ਵੀ ਆਪਣੇ ਆਪ ਨੂੰ ਮੈਂਟਲੀ ਉਹ ਰੱਖਣ ਡਈ ਹਾਂ ਵੀ ਮੇਰੀ ਸਿਹਤ ਖਰਾਬ ਜਿਹੜੀ ਉਹ ਨਾ ਹੋਵੇ। ਤੇ ਇੱਥੇ ਜੀ ਉਹਨੂੰ ਕੀ ਕਹੀਦਾ ਕੱਟ ਲਾਂਗੇ ਹੌਲੀ ਹੌਲੀ ਆਪਾਂ ਸਾਰਾ ਸਾਗ। ਤੇ ਤੋੜੀ ਇਹ ਲੈ ਕੇ ਆਏ ਸੀਗੇ ਤੇ ਕਹਿੰਦੇ ਸੀਗੇ ਮਨਵੀਰ ਦੇ ਡੈਡੀ ਵੀ ਤੋੜੀ ਵਿੱਚ ਹੀ ਸਾਗ ਬਣਾਓ। ਤੇ ਹੁਣ ਤਕਰੀਬਨ ਹਰ ਇੱਕ ਚੀਜ਼ ਜਿਹੜੀ ਉਹ ਤੋੜੀ ਵਿੱਚ ਹੀ ਬਣਾਈ ਦੀ ਆ ਤੇ ਬਹੁਤ ਟੇਸਟੀ ਬਣਦੀ ਆ। ਇਹ ਵਾਇਸ ਓਵਰ ਮੈਂ ਬਾਅਦ ਵਿੱਚ ਕੀਤੀ, ਮਤਲਬ ਕਿ ਸਾਗ ਅਸੀਂ ਬਣਾਇਆ ਜਿਹੜਾ ਖਾਧਾ, ਤੇ ਜਿੱਦਾਂ ਆਪਾਂ ਕੁੱਕਰ 'ਚ ਸੀਟੀ ਲਵਾਈ ਦੀ ਆ ਜਾਂ ਕਿੱਦਾਂ ਸਾਗ ਦੀ, ਉਹ ਥੋੜ੍ਹਾ ਹੈਵੀ ਹੈਵੀ ਬਣਦਾ ਸਾਗ। ਜਿਹੜੇ ਤੋੜੀ ਵਿੱਚ ਸਾਗ ਬਣਾਇਆ ਸੀ ਤੇ ਹੈਵੀ ਨਹੀਂ ਸੀਗਾ, ਬਹੁਤ ਹਲਕਾ ਜਿਹਾ ਸਾਗ ਸੀ। ਤੇ ਮੈਂ ਅੱਗੇ ਆਪਣੀ ਆਈ ਬੀ ਐਸ ਤੇ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਜਿਹੜੀ ਸੀ ਮੈਨੂੰ, ਉਹਦਾ ਕਰਕੇ ਮੈਂ ਸਾਗ ਜਿਹੜਾ ਉਹ ਅਵਾਇਡ ਹੀ ਕਰਦੀ ਹਾਂ। ਬਟ ਤੋੜੀ ਵਿੱਚ ਸਾਗ ਬਣਾਇਆ ਜਿਹੜਾ ਸੀ ਇਹ ਮੈਂ ਖਾਧਾ ਤੇ ਇਹਦੇ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ। ਦੋ ਟਾਈਮ ਮੈਂ ਖਾਧਾ ਇਹ ਸਾਗ ਤੇ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਈ ਸਟੋਮਕ ਨੂੰ ਲੈ ਕੇ ਜਾਂ ਇਹਨੂੰ ਆਈ ਬੀ ਐਸ ਡੀ ਨੂੰ ਲੈ ਕੇ, ਮੈਨੂੰ ਕੁਛ ਵੀ ਇੱਦਾਂ ਦਾ ਨਹੀਂ ਹੋਇਆ। ਤਾਂ ਸੋ ਮੈਂ ਸੋਚਿਆ ਵੀ ਹੁਣ ਜਿਹੜੇ ਆਪਾਂ ਦਾਲਾਂ ਹੋ ਗਈਆਂ, ਦਾਲ ਵੀ ਤੋੜੀ 'ਚ ਹੀ ਬਣਾਈ ਦੀ ਹੈ, ਸਾਗ ਫਸਟ ਟਾਈਮ ਬਣਾਇਆ ਤੋੜੀ ਵਿੱਚ। ਪਹਿਲਾਂ ਹੁੰਦੀ ਸੀ ਤੋੜੀ, ਉਹ ਟੁੱਟ ਗਈ ਸੀ, ਇਹ ਨਵੀਂ ਲੈ ਕੇ ਆਉਂਦੀ ਸੀਗੀ ਤੇ ਹੁਣ ਆਪਾਂ ਇਹਦੇ ਵਿੱਚ ਹੀ ਬਣਾਇਆ ਕਰਾਂਗੇ। ਤੇ ਦਾਲ ਵੀ ਇਹਦੇ ਵਿੱਚ ਉੱਦਣ ਬਣਾਈ ਸੀ ਤੋੜੀ ਦੇ ਵਿੱਚ, ਤੇ ਉਹ ਵੀ ਦਾਲ ਵੀ ਕੋਈ ਹੈਵੀ ਨਹੀਂ ਸੀਗੀ, ਬਹੁਤ ਹੀ ਹਲਕੀ ਜਿਹੀ ਦਾਲ ਸੀ, ਮਤਲਬ ਕਿ ਦਾਲ ਖਾ ਕੇ ਜਿੱਦਾਂ ਪੇਟ ਵਿੱਚ ਬਹੁਤ ਜ਼ਿਆਦਾ ਗੈਸ ਬਣਦੀ ਆ ਜਾਂ ਕਿੱਦਾਂ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਜਦੋਂ ਤੁਸੀਂ ਤੋੜੀ ਵਿੱਚ ਕੁਛ ਵੀ ਬਣਾਉਂਦੇ ਆ, ਚਾਹੇ ਸਾਗ ਬਣਾ ਲਓ, ਚਾਹੇ ਤੁਸੀਂ ਦਾਲ ਬਣਾ ਲਓ। ਖਾਸ ਕਰ ਇਹ ਲਿਕੁਇਡ ਚੀਜ਼ਾਂ ਜਿੱਦਾਂ ਦਾਲ ਹੋ ਗਈ ਆ, ਲਿਕੁਇਡ ਹੁੰਦੀ ਆ, ਅਤੇ ਸਾਗ ਦੇ ਵਿੱਚ ਪਾਣੀ ਜ਼ਿਆਦਾ ਆਪਾਂ ਨੂੰ ਪਾਉਣਾ ਹੀ ਪੈਂਦਾ ਬਾਰ-ਬਾਰ। ਅਤੇ ਇਹ ਚੀਜ਼ਾਂ ਜਿਹੜੀਆਂ ਬਹੁਤ ਹੀ ਹਲਕੀਆਂ ਫੁਲਕੀਆਂ ਬਣਦੀਆਂ ਅਤੇ ਪੇਟ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਕੋਈ ਹੈਵੀਨੈਸ ਨਹੀਂ ਹੁੰਦੀ, ਕੋਈ ਡਾਈਜੈਸ਼ਨ 'ਚ ਪ੍ਰੋਬਲਮ ਨਹੀਂ ਹੁੰਦੀ ਅਤੇ ਕੋਈ ਵੀ ਉਹਨੂੰ ਕੀ ਕਹੀਦਾ ਗੈਸ ਵਗੈਰਾ ਜਿਹੜੀ ਉਹ ਨਹੀਂ ਬਣਦੀ। ਅਤੇ ਪਹਿਲੇ ਲੋਕ ਤਾਂ ਹੀ ਮੈਨੂੰ ਲੱਗਦਾ ਸਾਗ ਦਾਲਾਂ ਤੋੜੀ 'ਚ ਬਣਾਉਂਦੇ ਸੀ ਅਤੇ ਉਹ ਬੇਹੀ ਵੀ ਚੀਜ਼ ਖਾ ਲੈਂਦੇ ਸੀ, ਚਾਹੇ ਦੋ ਟਾਈਮ ਖਾ ਕੇ ਤੀਜੇ ਟਾਈਮ ਚੌਥੇ ਟਾਈਮ ਵੀ ਇੱਦਾਂ ਖਾ ਲੈਂਦੇ ਸੀ ਅਤੇ ਉਹ ਚੀਜ਼ ਜਿਹੜੀ ਉਹ ਨੁਕਸਾਨ ਨਹੀਂ ਸੀ ਕਰਦੀ। ਅਤੇ ਸ਼ਾਇਦ ਉਹ ਤੋੜੀ ਵਿੱਚ ਬਣਾਉਂਦੇ ਸੀ ਤਾਂ ਕਰਕੇ। ਅਤੇ ਕੁੱਕਰ ਵਿੱਚ ਬਣਾਈ ਚੀਜ਼ ਤਾਂ ਆਪਾਂ ਇੱਕ ਡੰਗ ਖਾ ਕੇ ਜਦੋਂ ਦੂਜੇ ਡੰਗ ਖਾਈਏ ਤਾਂ ਉਹ ਆਪਾਂ ਨੂੰ ਪ੍ਰੋਬਲਮ ਕਰਦੀ ਹੈ ਅਤੇ ਗੈਸ ਵਗੈਰਾ ਬਣਨ ਲੱਗ ਪੈਂਦੀ ਆ ਅਤੇ ਹੋਰ ਵੀ ਕਈ ਪ੍ਰੋਬਲਮਸ ਜਿਹੜੀਆਂ ਹੋ ਜਾਂਦੀਆਂ। ਅਤੇ ਜੇ ਆਪਾਂ ਸਾਗ ਦਿੱਤਾ ਪਾ, ਅਤੇ ਹੁਣ ਜਦੋਂ ਇਹ ਰਿੱਝ ਰਿੱਝ ਕੇ ਇਹ ਵਾਲਾ ਸਾਗ ਥੱਲੇ ਹੋ ਜਾਊਗਾ ਤਾਂ ਫਿਰ ਜਿਹੜਾ ਇਹ ਵਾਲਾ ਰਹਿ ਗਿਆ ਆਪਾਂ ਉਹ ਪਾਵਾਂਗੇ। ਅਤੇ ਜੀ ਤਕਰੀਬਨ ਸਾਗ ਹੋ ਗਿਆ ਥੱਲੇ ਰਿੱਝ ਰਿੱਝ ਕੇ, ਹੁਣ ਜਿਹੜਾ ਰਹਿ ਗਿਆ ਆਪਾਂ ਉਹ ਸਾਗ ਜਿਹੜਾ ਉਹ ਵਿੱਚ ਪਾ ਲਾਂਗੇ ਅਤੇ ਨਾਲ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਲੂਣ। ਅਤੇ ਲੂਣ ਵੀ ਤਾਂ ਪਾ ਦਈਦਾ ਵੀ ਸਾਗ ਸੌਖਾ ਜਿਹੜਾ ਉਹ ਗਲ ਜਾਂਦਾ। ਅਤੇ ਘੋਟਣੇ ਨਾਲ ਜੀ ਆਪਾਂ ਸਾਗ ਨੂੰ ਥੱਲੇ ਕਰਾਂਗੇ ਅਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਸਾਗ ਰਹਿੰਦਾ ਉਹ। ਅਤੇ ਮਨਵੀਰ ਦੀ ਦਾਦੀ ਸਾਗ ਕੱਟਣ ਡਈ ਸੀ ਅਤੇ ਮੈਂ ਖੜ੍ਹੀ ਸੀ ਵੀ ਜਿਹੜਾ ਥੋੜ੍ਹਾ ਜਿਹਾ ਰਹਿੰਦਾ ਉਹ ਵੀ ਕੱਟ ਦੇਵੇ ਅਤੇ ਫਿਰ ਮੈਂ ਵਿੱਚ ਪਾ ਦੇਵਾਂ ਸਾਗ। ਅਤੇ ਵਲੋਗ ਥੋੜ੍ਹੇ ਬਣਾਇਆ ਅਤੇ ਇੱਕ ਦਿਨ ਹੋ ਚੱਲਾ ਸਾਗ ਨੂੰ, ਵਲੋਗ ਥੋੜ੍ਹਾ ਲੇਟ ਪੈਂਦਾ ਕਿਉਂਕਿ ਬਿਜ਼ੀ ਬਹੁਤ ਹਾਂ, ਟਾਈਮ ਨਹੀਂ ਲੱਗਦਾ। ਵਲੋਗ ਬਣਾ ਕੇ ਰੱਖ ਲੈਂਦੀ ਮੈਂ, ਫਿਰ ਜਦੋਂ ਟਾਈਮ ਲੱਗਦਾ ਫਿਰ ਮੈਂ ਉਦੋਂ ਪਾਉਂਦੀ ਹਾਂ। ਅਤੇ ਇਹ ਜੀ ਪਾ ਦਿੱਤਾ ਆਪਾਂ ਸਾਗ ਜਿਹੜਾ ਰਹਿ ਗਿਆ ਸੀ ਉਹ ਵੀ। ਅਤੇ ਬਹੁਤ ਹੀ ਟੇਸਟੀ ਬਣਦਾ ਸਾਗ, ਇੱਦਾਂ ਬਣਾਓ ਤੋੜੀ ਵਿੱਚ ਤਾਂ ਸਾਰਾ ਦਿਨ। ਪਰ ਸਾਗ ਬਣਾਉਣਾ ਸੌਖਾ ਨਹੀਂ ਚੁੱਲ੍ਹੇ 'ਤੇ। ਇੱਕ ਗੱਲ ਹੁੰਦੀ ਆ ਵੀ ਜਦੋਂ ਚਾਹੇ ਸਾਗ ਹੋ ਗਿਆ ਚਾਹੇ ਦਾਲ ਹੋ ਗਿਆ, ਕੋਈ ਵੀ ਚੁੱਲ੍ਹੇ 'ਤੇ ਚੀਜ਼ ਬਣਾਉਣੀ ਸੌਖੀ ਨਹੀਂ ਹੈ, ਗੈਸ ਨਾਲੋਂ ਔਖੀ। ਗੈਸ ਤਾਂ ਤੁਸੀਂ ਘੱਟ 'ਤੇ ਕਰਕੇ ਤੋਂ ਆਪਣਾ ਆਰਾਮ ਨਾਲ ਹੋਰ ਕੰਮ ਵੀ ਕਰ ਸਕਦੇ ਆ ਜਾਂ ਤੁਸੀਂ ਸੌਂ ਵੀ ਸਕਦੇ ਆ, ਕੁਛ ਵੀ ਇੱਦਾਂ ਦਾ। ਪਰ ਜਦੋਂ ਤੁਸੀਂ ਚੁੱਲ੍ਹੇ 'ਤੇ ਚੀਜ਼ ਰੱਖੀ ਫਿਰ ਤੁਸੀਂ ਮਾਸਾ ਵੀ ਕੌਲ ਨਹੀਂ ਕਰ ਸਕਦੇ। ਟਾਈਮ ਟੂ ਟਾਈਮ ਜਦੋਂ ਅੱਗ ਬੁਝ ਗਈ ਦੁਬਾਰਾ ਬਾਲਣੀ ਪੈਂਦੀ ਹੈ, ਲੱਕੜਾਂ ਖਤਮ ਹੋ ਗਈਆਂ ਦੁਬਾਰਾ ਲਾਉਣੀਆਂ ਪੈਂਦੀਆਂ, ਪਾਣੀ ਸਾਗ 'ਚ ਖਤਮ ਹੋ ਜਾਵੇ ਦੁਬਾਰਾ ਪਾਉਣਾ ਪੈਂਦਾ, ਦਾਲ 'ਚ ਖਤਮ ਹੋ ਜਾਵੇ ਤਾਂ ਵੀ ਦੁਬਾਰਾ। ਅਤੇ ਇਹ ਜੀ ਆਪਾਂ ਡੂੰਘਾ ਚੰਗੀ ਤਰ੍ਹਾਂ ਧੋ ਕੇ ਸਵਾਰ ਕੇ ਵਿੱਚ ਪਾਣੀ ਪਾ ਕੇ ਅਤੇ ਆਪਾਂ ਇਹਨੂੰ ਰੱਖ ਦਿੱਤਾ ਤੋੜੀ ਉੱਤੇ ਤਾਂ ਜੋ ਪਾਣੀ ਨਾਲੋਂ ਨਾਲ ਗਰਮ ਹੋਈ ਜਾਵੇ ਅਤੇ ਆਪਾਂ ਸਾਗ ਵਿੱਚ ਪਾਈ ਜਾਈਏ। ਜਿੰਨੀ ਵਾਰੀ ਆਪਾਂ ਪਾਣੀ ਪਾਵਾਂਗੇ ਦੁਬਾਰਾ ਫਿਰ ਡੂੰਘਾ ਭਰ ਕੇ ਪਾਣੀ ਦਾ ਉੱਤੇ ਰੱਖ ਦਾਂਗੇ ਤਾਂ ਜੋ ਗਰਮ ਹੋ ਜਾਵੇ ਅਤੇ ਪਾ ਦਈਏ। ਇਹ ਜੀ ਸਾਰਾ ਦਿਨ ਸਾਗ ਰਿੱਝਦਾ ਰਿਹਾ ਅਤੇ ਮੈਂ ਲੱਗੀ ਰਹੀ ਸਾਗ ਦੁਆਲੇ ਅਤੇ ਮੇਰਾ ਕੀ ਹਾਲ ਬਣ ਗਿਆ। ਅਤੇ ਹੁਣ ਮੈਂ ਇੱਥੇ ਜੀ ਅਦਰਕ ਹੋ ਗਿਆ, ਲਸਣ ਹੋ ਗਿਆ ਅਤੇ ਹਰੀਆਂ ਮਿਰਚਾਂ ਹੋ ਗਈਆਂ, ਉਹ ਚਿੱਲੀ ਕਟਰ ਕਰ ਲਈਆਂ ਅਤੇ ਚਿੱਲੀ ਕਟਰ ਕਰਕੇ ਅਤੇ ਹੁਣ ਮੈਂ ਇਹਨਾਂ ਨੂੰ ਪਾਉਂਗੀ ਸਾਗ ਵਿੱਚ। ਅਤੇ ਇਹ ਪਾਣੀ ਪਾਣੀ ਜੀ ਆਪਾਂ ਨਾਲੋਂ ਨਾਲ ਹੀ ਰੱਖੀ ਗਏ ਸੀ, ਠੰਡਾ ਪਾਣੀ ਨਹੀਂ ਪਾਈਦਾ, ਗਰਮ ਪਾਣੀ ਹੀ ਪਾਈਦਾ। ਜਿੱਦਾਂ ਜਿੱਦਾਂ ਪਾਣੀ ਗਰਮ ਹੋਈ ਜਾਂਦਾ ਸੀ, ਜਦੋਂ ਪਾਣੀ ਖਤਮ ਹੁੰਦਾ ਸੀ ਸਾਗ ਵਿੱਚ ਤਾਂ ਮੈਂ ਉਦੋਂ ਹੀ ਪਾ ਦਿੰਦੀ ਸੀ। ਅਤੇ ਇਹ ਜੀ ਪਾ ਦਿੱਤਾ ਆਪਾਂ ਜਿਹੜੀਆਂ ਤਿੰਨੇ ਚੀਜ਼ਾਂ ਚਿੱਲੀ ਕਟਰ ਕੀਤੀਆਂ, ਅਦਰਕ, ਲਸਣ ਅਤੇ ਹਰੀ ਮਿਰਚ। ਹੁਣ ਇਹ ਫਿਰ ਆਪਾਂ ਸਾਗ ਨੂੰ ਜਿਹੜਾ ਕਰ ਦਾਂਗੇ ਮਿਕਸ ਅਤੇ ਫਿਰ ਸਾਗ ਰਿੱਝੂਗਾ ਕਮ ਸੇ ਕਮ ਦੋ ਤਿੰਨ ਘੰਟੇ, ਕਿਉਂਕਿ ਇਹ I think ਦੋ ਕੁ ਵਜੇ ਦਾ ਟਾਈਮ ਸੀ, ਦੋ ਤਿੰਨ ਵਜੇ ਦਾ, ਹਾਂ ਦੋ ਤਿੰਨ ਵਜੇ ਦਾ ਟਾਈਮ ਸੀਗਾ ਇਹੋ। ਅਤੇ ਸਾਗ ਜਿਹੜਾ ਆਪਣਾ ਹਜੇ ਵੀ ਰਿੱਝੀ ਜਾਂਦੇ ਸੀ ਅਤੇ ਇਹ ਹਜੇ ਰਾਤ ਨੂੰ ਸੱਤ ਵਜੇ ਤੱਕ, ਆਹ ਸੱਤ ਵੱਜ ਗਏ I think, ਸੱਤ ਸਾਢੇ ਸੱਤ ਹੋ ਗਏ ਸੀ, ਹਨੇਰਾ ਹੋ ਗਿਆ ਸੀ। ਅਤੇ ਸਾਗ ਰਿੱਝ ਰਿੱਝ ਕੇ ਐਨ ਵਧੀਆ ਉਹਨੂੰ ਕੀ ਕਹਿੰਦਾ ਹੋ ਗਿਆ ਸੀ। ਅਤੇ ਹੁਣ ਮੈਂ ਪਾ ਲੂੰਗੀ ਜੀ ਸਾਗ ਵਿੱਚ ਅੱਲਣ। ਅਤੇ ਸਾਰਾ ਦਿਨ ਹੀ ਅੱਗ ਬਾਲਣੀ ਪੈਂਦੀ ਹੈ ਜੀ, ਸਾਰਾ ਦਿਨ ਹੀ ਪਾਣੀ ਵੀ ਸਾਗ ਵਿੱਚ ਚਾਹੇ ਦਾਲ ਵਿੱਚ ਕੁਛ ਵੀ ਰੱਖੋ ਪਾਉਣਾ ਪੈਂਦਾ ਅਤੇ ਬਹੁਤ ਮਤਲਬ ਕਿ ਥਕਾਉਣ ਵਾਲਾ ਹੀ ਕੰਮ ਆ ਇੱਕ ਹਿਸਾਬ ਦਾ ਇਹੋ ਵੀ, ਇਹ ਨਹੀਂ ਵੀ ਤੁਸੀਂ ਰੱਖਿਆ ਤਾਂ ਬਣ ਜਾਊਗਾ। ਅਤੇ ਇਹ ਪਾ ਦਾਂਗੇ ਜੀ ਆਪਾਂ ਅੱਲਣ। ਅਤੇ ਅੱਜ ਮਨਵੀਰ ਦੇ ਡੈਡੀ ਕਿਤੇ ਗਏ ਸੀਗੇ ਅਤੇ ਉਹ ਥੱਕੇ ਹੋਏ ਸੀ, ਇਸ ਕਰਕੇ ਮੈਂ ਉਹਨਾਂ ਨੂੰ ਨਹੀਂ ਕਿਹਾ, ਮੈਂ ਕਿਹਾ ਨਹੀਂ ਮੈਂ ਆਪ ਹੀ ਪਾ ਲੂੰਗੀ ਵੀ ਤੁਸੀਂ ਆਪਣੀ ਰੈਸਟ ਕਰੋ। ਅਤੇ ਇੱਥੇ ਜੀ ਉਹਨੂੰ ਕੀ ਕਹੀਦਾ ਆਪਾਂ ਹੌਲੀ ਹੌਲੀ ਕਰਕੇ ਅੱਲਣ ਪਾ ਲਾਂਗੇ। ਅਤੇ ਇੱਥੇ ਮਨੀ ਦੇ ਡੈਡੀ ਸੀਗੇ, ਮੇਰੇ ਕੋਲੋਂ ਪੁੱਛਦੇ, ਕਹਿੰਦੇ ਜੇ ਤੈਨੂੰ ਲੱਗਦਾ ਨਹੀਂ ਤੇਰੇ ਕੋਲ ਪਾ ਹੁੰਦਾ ਮਤਲਬ ਕਿ ਅੱਲਣ ਤਾਂ ਮੈਂ ਪਾ ਦਾਂ। ਮੈਂ ਕਿਹਾ ਨਹੀਂ ਮੈਂ ਪਾ ਲੈਣਾ, ਤੁਸੀਂ ਜਾਓ ਆਪਣੀ ਰੈਸਟ ਕਰੋ ਤੁਸੀਂ ਅਤੇ ਕੁਛ ਨਹੀਂ ਹੁੰਦਾ ਮੈਂ ਪਾ ਲੂੰਗੀ। ਅਤੇ ਇਹ ਜੀ ਥੋੜ੍ਹਾ ਥੋੜ੍ਹਾ ਆਟਾ ਪਾ ਪਾ ਕੇ ਅਤੇ ਆਪਾਂ ਅੱਲਣ ਪਾ ਲਾਂਗੇ। ਅਤੇ ਇਹ ਵੀ ਚੀਜ਼ਾਂ ਜੀ ਆਪਾਂ ਨੂੰ ਕਿਸੇ ਨੇ ਨਹੀਂ ਸਿਖਾਈਆਂ, ਮਨ ਵਿੱਚ ਇੱਕੋ ਚਾਅ ਹੋਵੇ ਨਾ ਵੀ ਕੋਈ ਚੀਜ਼ ਅਸੀਂ ਬਣਾਉਣੀ ਸਿੱਖਣੀ ਆ ਜਾਂ ਕਿੱਦਾਂ, ਤਾਂ ਇਨਸਾਨ ਸਿੱਖ ਹੀ ਲੈਂਦਾ। ਅਤੇ ਮੈਂ ਵੀ ਇਹ ਚੀਜ਼ਾਂ ਜੀ ਆਪਣੇ ਆਪ ਹੀ ਸਿੱਖੀਆਂ ਹੋਈਆਂ, ਨਾ ਮੇਰੀ ਸੱਸ ਨੇ ਨਾ ਮੇਰੀ ਮਾਂ ਨੇ, ਕਿਸੇ ਨੇ ਵੀ ਮੈਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ। ਅਤੇ ਕਹਿੰਦੇ ਆ ਨਾ ਹੁਣ ਵਾਲੀ ਪੀੜ੍ਹੀ ਚੁੱਲ੍ਹੇ ਬਾਲਣੇ ਛੱਡ ਦਿੱਤੇ ਜਾਂ ਇਹ ਕਰਦੇ, ਪਰ ਨਹੀਂ, ਸਾਡੇ ਤੋਂ ਸਾਡੇ ਜੰਮਣ ਤੋਂ ਪਹਿਲਾਂ ਹੀ ਇਹਨਾਂ ਹੀ ਜਿਹੜੇ ਬਜ਼ੁਰਗ ਆ ਇਹਨਾਂ ਨੇ ਇਹ ਚੀਜ਼ਾਂ ਛੱਡੀਆਂ ਹੋਈਆਂ। ਹੁਣ ਜਿੱਦਾਂ ਤੋੜੀ ਹੈ, ਇਹ 'ਚ ਵੀ ਸਾਗ ਬਣਾਉਣਾ ਜਾਂ ਮਤਲਬ ਕਿ ਦਾਲ ਬਣਾਉਣੀ, ਇਹ ਮੈਂ ਹੀ ਸ਼ੁਰੂ ਕੀਤਾ ਵਾ। ਅਤੇ ਮੇਰੇ ਵਿਆਹ ਤੋਂ ਪਹਿਲਾਂ ਹੀ ਮੇਰੀ ਸੱਸ ਨੇ ਚੁੱਲ੍ਹਾ ਵਗੈਰਾ ਜੋ ਸਾਰਾ ਕੁਛ ਬਾਲਣਾ ਛੱਡ ਦਿੱਤਾ ਸੀ ਅਤੇ ਉਹ ਗੈਸ 'ਤੇ ਸਭ ਕੁਛ ਬਣਾਉਂਦੀ ਸੀਗੀ, ਉਹ ਤਾਂ ਚੁੱਲ੍ਹੇ ਨੂੰ ਹੱਥ ਵੀ ਨਹੀਂ ਸੀ ਲਾਉਂਦੇ। ਤਾਂ ਇਹ ਤਾਂ ਮੈਂ ਉਹਨੂੰ ਕੀ ਕਹੀਦਾ ਵਿਆਹ ਤੋਂ ਬਾਅਦ ਵਿੱਚ ਦੁਬਾਰਾ ਉਹਨੂੰ ਕੀ ਕਹੀਦਾ ਇਹ ਚੀਜ਼ਾਂ ਸ਼ੁਰੂ ਕੀਤੀਆਂ। ਅਤੇ ਖਾਸ ਕਰ ਜਦੋਂ ਦੀ ਮੈਨੂੰ ਉਹ ਪ੍ਰੋਬਲਮ ਹੋਈ ਸੀ ਹੈਲਥ ਵਾਈਜ਼, ਅਤੇ ਉਸ ਤੋਂ ਬਾਅਦ ਵਿੱਚ ਇਹ ਚੀਜ਼ਾਂ ਜਿਹੜੀਆਂ ਮੈਂ ਯੂਜ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਮਤਲਬ ਕਿ ਚੁੱਲ੍ਹੇ 'ਤੇ ਹੀ ਇੱਦਾਂ ਦੀਆਂ ਚੀਜ਼ਾਂ ਬਣਾਉਣੀਆਂ। ਅਤੇ ਜੇ ਸੋਚਿਆ ਜਾਵੇ ਤਾਂ ਸਾਡੀ ਪੀੜ੍ਹੀ ਨੇ ਨਹੀਂ ਇਹ ਚੀਜ਼ਾਂ ਖਤਮ ਕੀਤੀਆਂ, ਇਹ ਸਾਡੇ ਤੋਂ ਪਹਿਲੇ ਜਿਹੜੇ ਬਜ਼ੁਰਗ ਆ, ਇਹ ਵਾਲੇ ਮਤਲਬ ਕਿ ਜਿਹੜੀਆਂ ਸਾਡੀਆਂ ਸੱਸਾਂ ਵਾ, ਸਹੁਰੇ ਆ ਅਤੇ ਹੋਰ ਵੀ ਨੂੰਹਾਂ 'ਤੇ ਆ, ਇਹ ਉਹਨਾਂ ਨੇ ਇਹ ਚੀਜ਼ਾਂ ਖਤਮ ਕੀਤੀਆਂ ਬਹੁਤੇ ਘਰਾਂ ਵਿੱਚ, ਸਾਰਿਆਂ 'ਚ ਤਾਂ ਨਹੀਂ, ਕਈ ਘਰਾਂ ਵਿੱਚ ਤਾਂ ਸੱਸਾਂ ਜਿਹੜੀਆਂ ਉਹ ਵੀ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਦਿੰਦੀਆਂ ਵੀ ਚੁੱਲ੍ਹੇ 'ਤੇ ਚੀਜ਼ ਬਣੇ ਅਤੇ ਤੋੜੀ ਵਿੱਚ ਹੀ ਬਣੇ। ਅਤੇ ਸਾਡੇ ਤਾਂ ਪਹਿਲਾਂ ਇਹਨਾਂ ਨੇ ਬਜ਼ੁਰਗਾਂ ਨੇ ਇਹ ਚੀਜ਼ਾਂ ਜਿਹੜੀਆਂ ਉਹ ਖਤਮ ਕਰ ਦਿੱਤੀਆਂ ਸੀ ਸਾਰੀਆਂ। ਅਤੇ ਇਹ ਆਪਾਂ ਦੁਬਾਰਾ ਰੱਖ ਦਿੱਤਾ ਜੀ ਸਾਗ ਚੁੱਲ੍ਹੇ ਉੱਤੇ, ਤਾਂ ਜੋ ਆਟਾ ਜਿਹੜਾ ਪਾਇਆ ਉਹ ਇੱਕ ਵਾਰੀ ਉਹਨੂੰ ਵੀ ਸੇਕ ਜਿਹੜਾ ਉਹ ਲੱਗ ਜਾਵੇ।
ਤੇ ਇਹ ਜੀ ਇੱਥੇ ਮੈਂ ਲਾ ਲਿਆ ਜੀ ਤੜਕਾ, ਤੇ ਤੜਕੇ ਦੇ ਵਿੱਚ ਪਾਵਾਂਗੇ ਹੁਣ ਸਾਗ। ਤੇ ਬਹੁਤ ਹੀ ਟੇਸਟੀ ਸਾਗ ਬਣਿਆ ਸੀ, ਤੇ ਤੁਸੀਂ ਵੀ ਸਾਰੇ ਜਾਣੇ ਤੋੜੀ ਵਿੱਚ ਸਾਗ ਬਣਾ ਕੇ ਜ਼ਰੂਰ ਦੇਖਿਓ। ਤੇ ਜਿਨ੍ਹਾਂ ਜਿਨ੍ਹਾਂ ਨੂੰ ਜੀ ਮੇਰੇ ਘਰੇਲੂ ਵਲੌਗ ਪਸੰਦ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸਪੋਰਟ ਜ਼ਰੂਰ ਕਰ ਦਿਆ ਕਰੋ। ਇੱਕ ਇਨਸਾਨ ਨੂੰ ਉਹ ਮੋਟੀਵੇਸ਼ਨ ਜਿਹੀ ਮਿਲਦੀ ਆ, ਸਪੋਰਟ ਜਿਹਾ ਮਿਲਦਾ, ਉਹ ਮਨ ਦੇ ਵਿੱਚ ਆਉਂਦਾ ਵੀ ਨਹੀਂ, ਅਸੀਂ ਕੋਈ ਬੁਰਾ ਕੰਮ ਨਹੀਂ ਕਰਨ ਦੇ YouTube 'ਤੇ ਵੀ, ਤੇ ਇੱਕ ਚੰਗੇ ਕੰਮ ਕਰਨ ਦੇ ਆ ਵੀ ਜਿਹਦੇ ਨਾਲ ਇਹਦੇ ਨਾਲ ਹੋਰ ਵੀ ਕਈ ਜਾਣੇ ਲੱਗਣਗੇ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨ। ਤੇ ਸੋ ਪਲੀਜ਼ ਸਪੋਰਟ ਕਰ ਦਿਓ ਤੇ ਮੇਰਾ ਚੈਨਲ ਲਾਈਕ ਵੀ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਮਿਲਾਂਗੇ ਜੀ ਇੱਕ ਹੋਰ ਨਵੇਂ ਵਲੌਗ ਦੇ ਨਾਲ, ਕੋਈ ਨਵੇਂ ਕੰਮ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।